ਵਿੱਚ ਦੱਸਦੇ ਕਿ ਅਕਰੋਚਮੈਂਟ ਦੇ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਇਸ ਦੇ ਕਰਕੇ ਤਰਨਤਾਰਨ ਨਗਰ ਕੌਂਸਲ ਅਤੇ ਟ੍ਰੈਫਿਕ ਪੁਲਿਸ ਨੂੰ ਲਗਾਤਾਰ ਸ਼ਿਕਾਇਤ ਆ ਰਹੀ ਸੀ ਕਿ ਤਰਨਤਾਰਨ ਦੇ ਦੁਕਾਨਦਾਰਾਂ ਦੇ ਵੱਲੋਂ ਜਿਹੜਾ ਹੈ ਉਸ ਦੇ ਜਗ੍ਹਾ ਦੇ ਉੱਪਰ ਕਬਜ਼ੇ ਕੀਤੇ ਗਏ ਹੋਏ ਨੇ ਤੇ ਸ਼ਰਧਾਲੂ ਅਤੇ ਲੋਕਾਂ ਨੂੰ ਲੰਘਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ ਰਹੀਆਂ ਨੇ। ਉਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਕਾਰਵਾਈ ਕੀਤੀ ਗਈ ਹੈ। ਜਿਨ੍ਹਾਂ ਦੇ ਵੱਲੋਂ ਕਬਜ਼ੇ ਕੀਤੇ ਗਏ, ਉਹਨਾਂ ਦਾ ਸਮਾਨ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ।
Sub Inspector Rani Kaur, traffic incharge.
Ma'am ਜੀ, ਜੋ ਅੱਜ ਅਕਰੋਚਮੈਂਟ ਤੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਤੇ ਅੱਗੇ ਤੋਂ ਕੀ ਤੁਹਾਡੇ ਆਦੇਸ਼ ਹੈਗੇ?
ਅਹ ਸਾਰਿਆਂ ਨੂੰ ਪਹਿਲਾਂ ਤਿੰਨ ਦਿਨ ਸਾਡੇ ਵੱਲੋਂ ਵਾਰਨ ਕੀਤਾ ਗਿਆ ਕਿ ਜਿਹੜੀਆਂ ਰੇਹੜੀਆਂ ਆਪਣੀਆਂ ਬਾਹਰ ਲੱਗਦੀਆਂ, ਸਮਾਨ ਆਪਣੀ ਹਦੂਦ ਤੋਂ ਬਾਹਰ ਲਾਇਆ ਗਿਆ, ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ ਕਿ ਅੰਦਰ ਕਰੋ। ਅੱਜ ਮੈਂ ਵੀ ਉਹਨਾਂ ਨੂੰ ਨਾਲ ਲੈ ਕੇ ਸਾਨੂੰ ਉਹਨਾਂ ਦਾ ਸਮਾਨ ਚੁਕਵਾਇਆ ਗਿਆ ਜੋ ਬਾਹਰ।
ਮੈਮ ਜੀ, ਜਿਸ ਤਰ੍ਹਾਂ ਵੇਖਣ ਨੂੰ ਲੋਕੀ ਬਹਿਸ ਬਹੁਤ ਕਰਦੇ ਨੇ ਕਿਉਂਕਿ ਉਹਨਾਂ ਦੀ ਅਕਰੋਚਮੈਂਟ ਵਧੀ ਹੁੰਦੀ ਹੈ, ਉਲਟਾ ਤੁਹਾਨੂੰ ਹੀ ਮੁੜ ਕੇ ਇਹਨਾਂ ਦਾ ਸਾਹਮਣਾ ਕਰਨਾ ਪੈਂਦਾ।
ਕੋਈ ਗੱਲ ਨਹੀਂ, ਸਾਹਮਣਾ ਕਰਨ ਨੂੰ ਤਿਆਰ ਹਾਂ। ਬਾਕੀ ਸਿਰ ਇਹਨਾਂ ਆਪਣੀਆਂ ਹਦਾਇਤਾਂ ਨੇ ਜੋ ਵੀ ਰੋਡ ਤੇ ਸਮਾਨ ਲਾਉਣੇ ਜਾਂ ਟ੍ਰੈਫਿਕ ਚ ਆਉਣ ਜਾਣ ਚ ਪ੍ਰੋਬਲਮ ਹੋ ਰਹੀ ਆ।
ਤੇ ਕੀ ਤੁਹਾਡੀਆਂ ਹਦਾਇਤਾਂ ਨੇ?